ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਫਗਵਾੜਾ ਸ਼ਹਿਰ ਦੇ ਗੁਰੂ ਹਰਗੋਬਿੰਦ ਨਗਰ ਵਿਖੇ ਥਾਣਾ ਸਿਟੀ ਦੇ ਐਸਐਚਓ ਦੀ ਦੇਖ ਰੇਖ ਹੇਠ ਪੁਲਿਸ ਪਾਰਟੀ ਵੱਲੋਂ ਨਾਕਾਬੰਦੀ ਕਰ ਵਾਹਨ ਚਾਲਕਾਂ ਦੀ ਚੈਕਿੰਗ ਕੀਤੀ ਗਈ ਅਤੇ ਇਸ ਦੌਰਾਨ ਬਿਨਾਂ ਨੰਬਰ ਪਲੇਟ ਅਤੇ ਟ੍ਰਿਪਲ ਰਾਈਡਿੰਗ ਤੇ ਹੁੱਲੜਬਾਜ਼ੀ ਕਰਨ ਵਾਲਿਆਂ ਦੇ ਚਲਾਨ ਕੀਤੇ ਗਏ। ਇਸ ਮੌਕੇ ਗੱਲਬਾਤ ਕਰਦੇ ਐਸਐਚਓ ਜਤਿੰਦਰ ਕੁਮਾਰ ਨੇ ਕਿਹਾ ਕਿ ਪੁਲਿਸ ਪਾਰਟੀ ਵੱਲੋਂ ਇਹ ਰੂਟੀਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਹ ਚੈਕਿੰਗ ਇਸੇ ਤਰ੍ਹਾਂ ਹੀ ਲਗਾਤਾਰ ਜਾਰੀ ਰਹੇਗੀ। ਉਹਨਾਂ ਨੇ ਕਿਹਾ ਕਿ ਸ਼ਹਿਰ ਵਿੱਚ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਸਖਤ ਕਾਨੂੰਨੀ ਕਾਰਵਾਈ ਹੋਵੇਗੀ। ਹੋਰ ਇਸ ਮੌਕੇ ਉਹਨਾਂ ਦਾ ਕੀ ਕਹਿਣਾ ਹੈ, ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਹਰਗੋਬਿੰਦ ਨਗਰ 'ਚ ਅੱਜ ਨਾਕਾ ਲਾਇਆ, ਕਿਸ ਸੰਬੰਧ ਵਿੱਚ ਨਾਕਾ ਲਾਇਆ ਗਿਆ ਹੈ?
ਹਾਂਜੀ, ਇਹ ਸਾਡੇ ਰੋਜ਼ ਦੀ ਰੈਗੂਲਰ ਦੀ ਤਰ੍ਹਾਂ ਅਸੀਂ ਨਾਕੇ ਲਾਏ ਪਏ ਹਾਂ ਤੇ ਹੁਣ ਵੀ ਨਾਕਾ ਲਾਇਆ ਅਸੀਂ। ਰੋਜ਼ ਇੱਥੋਂ ਜੋ ਵੀ ਸ਼ੱਕੀ ਵਿਅਕਤੀ ਆ ਜਾਂ ਟ੍ਰਿਪਲਿੰਗ ਵਾਲੇ ਆ, ਬਿਨਾਂ ਨੰਬਰ ਪਲੇਟ ਵਾਲੇ ਆ, ਉਹਨੂੰ ਫੜ ਕੇ ਉਹਨਾਂ ਦੇ ਚਲਾਨ ਕਰ ਰਹੇ ਹਾਂ ਅਸੀਂ। ਤੇ ਜਿਹੜੇ ਬਾਰ-ਬਾਰ ਇਸ ਚੀਜ਼ ਤੋਂ ਹਟ ਨਹੀਂ ਰਹੇ, ਤਾਂ ਜੇਕਰ ਇੱਦਾਂ ਸਾਡੇ ਧਿਆਨ 'ਚ ਆਉਂਦਾ ਤਾਂ ਉਹਨਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਵੀ ਕੀਤੀ ਜਾਊਗੀ ਤੇ ਉਹਨਾਂ ਦੇ ਜਿਹੜੇ ਵਹੀਕਲ ਹੈ ਉਹ ਜ਼ਬਤ ਬੌਂਡ ਕੀਤੇ ਜਾਣਗੇ। ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਆਸ਼ਵਾਸਨ ਦੇਣਾ ਚਾਹੁੰਦਾ ਕਿ ਇਹ ਕੋਈ ਇੱਦਾਂ ਘਬਰਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ, ਅਸੀਂ 24 ਘੰਟੇ ਹਾਜ਼ਰ ਹਾਂ ਉਹਨਾਂ ਲਈ। ਤੇ ਇੱਥੇ ਅਸੀਂ ਨਾਕਾ ਅੱਜ ਤੋਂ ਅਸੀਂ ਸਾਡਾ ਪੱਕਾ ਹੋ ਜਾਊਗਾ, 5 ਤੋਂ 8-9 ਵਜੇ ਤੱਕ ਅਸੀਂ ਰਵਾਂਗੇ ਇੱਥੇ ਤੇ ਬਿਲਕੁਲ ਸਮੂਥ ਰੱਖਾਂਗੇ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਜੀ?
ਮਾੜੇ ਅਨਸਰਾਂ ਨੂੰ ਇਹ ਹੈ ਕਿ ਜੇਕਰ ਉਹ ਆਪਣੇ ਬਾਜ਼ ਆਉਂਦੇ ਆ ਠੀਕ ਆ, ਨਹੀਂ ਤਾਂ ਉਹਨਾਂ ਦੇ ਖਿਲਾਫ FIR ਕੀਤੀ ਜਾਊਗੀ। ਜਿਹੜਾ ਆਪਣੇ ਹੁੱਲੜਬਾਜ਼ੀ ਕਰਨ ਤੋਂ ਨਹੀਂ ਹਟਦੇ ਤਾਂ ਉਹਨਾਂ ਨੂੰ ਮੁਕੱਦਮਾ ਦੇ ਕੇ ਉਹਨਾਂ ਨੂੰ ਜੇਲ੍ਹ ਤੋਰਿਆ ਜਾਊ।
ਤੇ ਸਰ, ਅੱਜ ਚਲਾਨ ਵਗੈਰਾ ਵੀ ਕੱਟੇ ਜਾਂ ਕੋਈ ਬੌਂਡ ਵਗੈਰਾ ਜੋ ਕਿ ਛੱਡਦੇ?
ਬਿਲਕੁਲ ਜੀ, ਹੁਣ ਤੱਕ ਅਸੀਂ ਇੱਥੇ ਖੜ੍ਹੇ ਖੜ੍ਹੇ ਅਸੀਂ 15 ਚਲਾਨ ਕਰ ਚੁੱਕੇ ਹਾਂ ਤੇ ਹੁਣ ਵੀ ਅਸੀਂ ਚੱਲ ਰਿਹਾ ਸਾਡੀ ਮੁਹਿੰਮ ਤੇ ਹੋਰ ਵੀ ਚਲਾਨ ਕਰਾਂਗੇ।